ਰਾਮ ਨਾਮ ਗੁਣ ਗਾਏ ਮੇਰੇ ਮੀਤਾ।
ਹਰ ਸਿਮਰਤ ਤੇਰੀ ਲਾਜ ਰਹੈ।
ਹਰ ਸਿਮਰਤ।
ਗੁਣ ਗਾਏ ਲੈ, ਗੁਣ ਗਾਏ, ਗੁਣ ਗਾਏ, ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ, ਰਾਮ ਨਾਮ ਗੁਣ
ਗਾਏ ਮੇਰੇ ਮੀਤਾ।
ਨਾਨਕ ਸੁਤੀ ਪਈਐ ਜਾਣ ਬਿਰਤੀ ਸੰਗ।
ਨਾਨਕ ਸੁਤੀ ਪਈਐ ਜਾਨ ਬਿਰਤੀ ਸੰਗ ਪਈਐ। ਸੋ ਸੇਵ ਤੂੰ ਸੋਹਰੜੈ ਸੁਖ ਵਸ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁਖ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁਖ।
ਗੁਣ ਗਵਾਈ ਗੰਠੜੀ ਅਵਗੁਣ ਚੱਲੀ ਵੰਗ, ਅਵਗੁਣ ਚੱਲੀ ਵੰਗ। ਜਾਏ ਸੁਤੇ ਕੀ ਰਾਣ, ਜਾਏ ਸੁਤੇ ਕੀ ਰਾਣ, ਸੱਜਣ ਮੇਰੇ ਰੰਗ ਲੈ, ਮੇਰੇ ਰੰਗ ਲੈ, ਜਾਏ ਸੁਤੇ ਜੀਰਾ।
ਕਹਿ ਨਾਨਕ ਮਨ ਤੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ।
ਤੇਰੇ ਸਭ ਕਿਛ ਹੈ ਜਿਸ ਮਿਲੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਬਿਨ ਭੁਖਾਂ। ਆਇਆ ਤੁਝ ਬਿਨ ਪਾਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਸਿਮਰੋ ਆਪ ਆਇਆ ਵਡ ਭਾਗੇ।
ਵੰਡ ਵਿਸ਼ਨੂੰ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਰ ਹਰ ਉਤਰੇ ਸਗਲ ਵਿਛੋੜੇ।
ਦੁਖ ਰੋਗ ਸੰਤਾਪੈ ਉਤਰੇ ਸੁਣੀਏ ਸੱਚੀ ਬਾਣੀ।
ਨਾਨਕ ਨਾਨਕ ਪਏ ਸਤਿਗੁਰ ਪੂਰੇ ਗੁਰ ਜਾਣ।
ਸੁਣਤੇ ਪੁਨੀਤ ਕਹਤੇ ਗੋਬਿੰਦ ਸਤਿਗੁਰ ਰਹਿਆ ਭਰਪੂਰ।
ਕਰ ਅਰਦਾਸ ਜੀਉ ਪਿੰਡ ਸਭ ਤੇਰੀ ਆਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਕੋਇ ਨ ਜਾਣੈ ਤੁਮਰਾ ਅੰਤ ਚੇਤੇ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੋ ਨਾਨਕ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਸ੍ਰੀ ਸੁਹਾਵੇ ਸਿਮਰਿਐ, ਧਰਮ ਰਾਜਾ ਧਾਏ, ਸਭ ਥਾਈ ਹੋਏ ਸਹਾਇ। ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਤੱਕ ਨਿਭਾਈ, ਤਿੰਨਾਂ ਸਿੰਘਾਂ ਸਿੰਘਣੀਆਂ ਪੁੱਜਣੀਆਂ। ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ। ਦਰਸ਼ਨੀ ਭੇਟਾਵਾਂ ਆਈਆਂ ਹੋਈਆਂ ਸਿੱਖ ਸੰਗਤਾਂ ਵੱਲੋਂ, ਘਰ ਦੇ ਪਰਿਵਾਰ ਵੱਲੋਂ ਜੋ ਵੀ ਤਿਲ ਫੁੱਲ ਭੇਟਾਵਾਂ ਅਰਦਾਸਾਂ ਹੋਈਆਂ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ ਜੀ। ਸਭ ਨੂੰ ਆਪਣੇ ਘਰੋਂ ਘਰੋਂ ਸਿੱਖੀ ਸਿਦਕ ਪ੍ਰੇਮ ਭਰੋਸਾ ਨਾਮਦਾਨ ਬਖਸ਼ਣਾ, ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਸਿਰ ਤੇ ਹੱਥ ਰੱਖਣ ਦੀ, ਸਰਬੱਤ ਸੰਗਤਾਂ ਨੂੰ ਭਾਣਾ ਮੰਨਣ ਦੀ, ਹੁਕਮ ਮੰਨਣ ਦੀ ਪ੍ਰੇਰਣਾ ਬਖਸ਼ਿਸ਼ ਕਰਨੀ। ਉਪਰੰਤ ਭਾਈ ਗੁਰਦਿਆਲ ਸਿੰਘ ਦੇ ਪਰਿਵਾਰ ਵੱਲੋਂ ਤਿਹਾਵਲ ਕੜਾਹ ਪ੍ਰਸਾਦ ਸਜਾਇਆ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਦੀ ਰਸਨਾ ਲਾਇਕ ਹੋਵੇ। ਜੋ ਛਕੇ ਸੋ ਆਪ ਕਾ ਨਾਮ ਜਪੇ, ਅੜੇ ਸੋ ਝੜੇ ਸਰਨ ਪਰੇ, ਸੋਈ ਤਰੇ ਸੁਖ ਹੋਵੇ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਦਾਰ ਗੁਰਦਿਆਲ ਸਿੰਘ ਜੀ, ਸਾਬਕਾ ਮੈਂਬਰ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸਾਰੇ ਨਗਰ ਨਿਵਾਸੀ, ਇਲਾਕੇ ਦੇ ਵਿੱਚੋਂ ਨਗਰ ਪੰਚਾਇਤਾਂ, ਰਿਸ਼ਤੇਦਾਰ, ਸਾਕ ਸੰਬੰਧੀ, ਅੱਜ ਆਪਾਂ ਸਾਰਿਆਂ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ।
ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ। ਜੋ ਮਨੁੱਖ ਇਸ ਸੰਸਾਰ ਤੇ ਜਨਮ ਲੈਂਦਾ ਹੈ, ਉਸ ਤੋਂ ਪਹਿਲਾਂ ਸਤਿਗੁਰੂ ਦੀ ਬਾਣੀ ਦੱਸਦੀ ਹੈ, ਮਰਨ ਲਿਖਾਏ ਮੰਡਲ ਮੈਂ ਆਏ। ਜਨਮ ਤੋਂ ਪਹਿਲਾਂ ਇਹਦੀ ਮੌਤ, ਉਹਦਾ ਦਿਨ, ਉਹਦਾ ਟਾਈਮ ਨਿਸ਼ਚਿਤ ਕੀਤਾ ਜਾਂਦਾ ਹੈ।
ਸਤਿਕਾਰਯੋਗ ਬਾਪੂ ਸਰਦਾਰ ਗੁਰਦਿਆਲ ਸਿੰਘ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਰਦਾਰ ਗੁਰਦਿਆਲ ਸਿੰਘ ਜੀ ਨੂੰ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਰਧਾ ਸਮਰਪਿਤ ਕਰਨ ਲਈ ਇਕੱਠੇ ਹੋਏ ਆ। ਜਿਵੇਂ ਬਾਬਾ ਜੀ ਨੇ ਦੱਸਿਆ, ਗੁਰੂ ਮਹਾਰਾਜ ਸਾਹਿਬ ਦੇ ਸ਼ਬਦ ਦੇ ਮੁਤਾਬਕ ਮਰਨ ਲਿਖਾਏ ਮੰਡਲ ਮੇ ਆਏ ਤੇ ਬਹੁਤ ਹੀ ਪਵਿੱਤਰ ਮਹਾਂਵਾਕ ਦੇ ਅਨੁਸਾਰ ਸਰਦਾਰ ਗੁਰਦਿਆਲ ਸਿੰਘ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਜਿੰਨੀ ਸਵਾਸਾਂ ਦੀ ਪੂੰਜੀ ਲਿਖਾ ਕੇ ਲੈ ਕੇ ਆਏ ਸੀ, ਇਸ ਦੁਨਿਆਵੀ ਜ਼ਿੰਦਗੀ ਦੇ ਵਿੱਚ ਉਸ ਪੂੰਜੀ ਨੂੰ ਖਰਚਦੇ ਹੋਏ ਆਪਣੇ ਲਿਖਾਏ ਨਿਸ਼ਚਿਤ ਸਮੇਂ ਦੇ ਮੁਤਾਬਕ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਪਰਿਵਾਰ ਬਾਰੇ ਦੱਸਿਆ ਵੀ ਉਹਨਾਂ ਨੇ ਮਿਹਨਤ ਨਾਲ ਇਸ ਪਰਿਵਾਰ ਨੂੰ ਇੱਥੇ ਤੱਕ ਖੜਾ ਕੀਤਾ। ਉਹਨਾਂ ਦੇ ਬੇਟੇ ਸਾਹਿਬ ਮਕੰਦ ਸਿੰਘ ਉਹਨਾਂ ਨੇ, ਉਹਨਾਂ ਦੇ ਪੋਤਰੇ ਵੀਰ ਅਮਰਤ ਸਿੰਘ, ਸਾਹਿਬ ਭੁਪਿੰਦਰ ਸਿੰਘ ਉਹਨਾਂ ਨੇ ਪਰਿਵਾਰ ਨੂੰ ਅੱਗੇ ਲੈ ਕੇ ਗਏ। ਉਹਨਾਂ ਦੇ ਗਾਹਾਂ ਬੱਚੇ ਪੜ੍ਹਾਈ ਕਰਦੇ ਨੇ, ਮਿਹਨਤ ਕਰਦੇ ਨੇ। ਸਾਡਾ ਬੱਚਾ ਗਾ ਅਰਮਾਨ ਪੰਜਾਬੀ ਯੂਨੀਵਰ ਪੰਜਾਬ ਯੂਨੀਵਰਸਿਟੀ ਤੋਂ ਵਕਾਲਤ ਦੀ ਪੜ੍ਹਾਈ ਕਰ ਰਿਹਾ। ਇਹ ਸਾਰਾ ਕੁਝ ਜੇ ਉਹਨਾਂ ਦੀ ਪਰਿਵਾਰ ਦੇ ਨਾਲ, ਪਰਿਵਾਰ ਦੇ ਵਿੱਚ ਚੰਗੀ ਸਿੱਖਿਆ ਸੀ, ਇਸੇ ਕਰਕੇ ਸੰਭਵ ਹੋ ਸਕਿਆ, ਕਿਉਂਕਿ ਅੱਜ ਇਸ ਪਰਿਵਾਰ ਦਾ ਇਲਾਕੇ ਦੇ ਵਿੱਚ ਕਿੰਨਾ ਮਾਣ, ਕਿੰਨਾ ਸਤਿਕਾਰ ਆ।